ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਬਚਨ ਕਰਦੇ ਆ ਕਿ ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮੈਂ ਪ੍ਰਾਨੀ। ਇੱਥੇ ਵੀ ਇਹ ਸ਼ਬਦ ਗੁਰੂ ਤੇਗ ਬਹਾਦਰ ਦਾ, ਛਿਨ ਛਿਨ ਔਧ ਬਿਹਾਤ ਹੈ, ਖਿਨ ਖਿਨ, ਉੱਥੇ ਵੀ ਛਿਨ ਵਰਤਿਆ। ਕੱਲ ਵੀ ਮੈਂ ਕਥਾ ਦੀ ਸਮਾਪਤੀ ਕਿਹਾ ਸੀ, ਗੁਰਮੁਖੋ ਛਿਨ ਬੜਾ ਕੀਮਤੀ ਜੇ, ਇੱਕ ਛਿਨ ਬਹੁਤ ਕੀਮਤੀ ਹੈ। ਇੱਕ ਖਿਨ ਜ਼ਿੰਦਗੀ ਨੂੰ ਤਬਾਹ ਵੀ ਕਰ ਸਕਦਾ ਤੇ ਇੱਕ ਖਿਨ ਤਬਾਹ ਹੋਏ ਨੂੰ ਬਚਾ ਵੀ ਸਕਦਾ ਹੈ। ਬਸ ਇੱਕ ਖਿਨ ਵਿੱਚ ਹੀ ਫੈਸਲੇ ਹੁੰਦੇ ਆ। ਇੱਕ ਖਿਨ ਵਿੱਚ ਬੰਦੇ ਦਾ ਕੀਤਾ ਹੋਇਆ ਫੈਸਲਾ ਉਹਨੂੰ ਉੱਚੇ ਰੁਤਬੇ ਤੇ ਲੈ ਜਾਂਦਾ ਹੈ। ਇੱਕ ਖਿਨ ਦੀ ਕੀਤੀ ਹੋਈ ਗਲਤੀ ਬੰਦੇ ਦੇ ਕਈ ਸਾਲਾਂ ਦੇ ਜੀਵਨ ਨੂੰ ਮਿੱਟੀ 'ਚ ਮਿਲਾ ਕੇ ਰੱਖ ਦਿੰਦੀ ਹੈ। ਜਿਸ ਵਕਤ ਮੈਂ ਕੱਲ ਇਸ਼ਾਰਾ ਕੀਤਾ ਸੀ, ਮਾਂ ਦੇ ਉਦਰ ਚ ਹੈ ਉਦੋਂ ਵੀ ਇੱਕ ਖਿਨ, ਤੇ ਜਿਸ ਦਿਨ ਇਹਦੇ ਚੋਂ ਸਵਾਸ ਨਿਕਲਣੇ ਖਿਨ ਉਦਣ ਵੀ ਲੱਗਣਾ ਹੈ। ਬਸ ਇੱਕ ਖਿਨ 'ਚ ਹੀ ਬਣਦਾ, ਇੱਕ ਖਿਨ 'ਚ ਟੁੱਟ ਜਾਂਦਾ ਹੈ। ਹਜ਼ੂਰ ਨੇ ਫਰਮਾਇਆ ਕਿ ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮੈਂ ਪ੍ਰਾਨੀ, ਛਿਨ ਛਿਨ ਔਧ ਬਿਹਾਤ ਹੈ, ਫੂਟੇ ਘਟ ਜਿਉ ਪਾਣੀ, ਜਿਵੇਂ ਟੁੱਟੇ ਘੜੇ ਚੋਂ ਪਾਣੀ ਨਿਕਲਦਾ ਹੈ। ਇਸੇ ਬਚਨ ਨੂੰ ਕਬੀਰ ਸਾਹਿਬ ਜੀ ਨੇ, ਕਿਉਂਕਿ ਮਹਾਂਪੁਰਖ ਜੋ ਨੇ ਉਹ ਸੱਤ ਕਹਿੰਦੇ ਆ, ਵਕਤੀ ਤੌਰ ਤੇ ਸ਼ਬਦ ਕਈ ਵਾਰੀ ਸਾਨੂੰ ਓਪਰਾ ਲੱਗਦਾ ਹੈ, ਪਰ ਸਮਾਂ ਬੀਤਣ ਤੋਂ ਬਾਅਦ ਸਾਡਾ ਅੰਦਰ ਜਿਹੜਾ ਉਹਨੂੰ ਸਵੀਕਾਰ ਲੈਂਦਾ ਵੀ ਉਹ ਸੱਚ ਕਹਿ ਰਹੇ ਸਨ। ਕਬੀਰ ਸਾਹਿਬ ਜੀ ਦਾ ਇੱਕ ਬਚਨ, ਪਹਿਲਾ ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਇਹੀ ਉਹਨਾਂ ਦਾ, ਜਦੋਂ ਸ੍ਰੀ ਰਾਗ ਸ਼ੁਰੂ ਹੁੰਦਾ ਪਹਿਲਾ ਸ਼ਬਦ ਇਹੀ ਹੈ, ਪ੍ਰਾਨੀ ਨਾਰਾਇਣ ਸੁਧਲੇ ਦੇ ਅਰਥਾਂ ਵਿੱਚ ਹੀ ਭਗਤ ਸਾਹਿਬ ਦਾ ਬਚਨ ਹੈ ਕਿ ਜਨਨੀ ਜਾਣਤ ਸੁਤ ਬੜਾ ਹੋਤ ਹੈ। ਮਾਂ ਸਮਝਦੀ ਹੈ ਕਿ ਮੇਰਾ ਪੁੱਤਰ ਜਿਹੜਾ ਉਹ ਵੱਡਾ ਹੋ ਰਿਹਾ ਹੈ, ਇਤਨਾ ਕੂ ਨਾ ਜਾਣੈ, ਪਰ ਇੰਨੀ ਉਹਨੂੰ ਸਮਝ ਨਹੀਂ ਪੈ ਰਹੀ, ਉਹਨੂੰ ਇੰਨੀ ਅਕਲ ਨਹੀਂ ਆ ਰਹੀ। ਜੇ ਦਿਨ ਦਿਨ ਔਧ ਘਟਦ ਹੈ, ਦਿਨ ਦਿਨ ਕਰਕੇ ਜਿਹੜੀ ਉਹਦੀ ਆਰਬਲਾ ਹੈ, ਉਮਰ ਜਿਹੜੀ ਉਹ ਘਟਦੀ ਪਈ ਹੈ। ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਉਹਨਾਂ ਨੇ ਬਖਸ਼ਿਸ਼ ਕੀਤੀ। ਉਹਨਾਂ ਸਭ ਤੋਂ ਪਹਿਲਾਂ ਇਹ ਬਚਨ ਕਿਹਾ, ਪ੍ਰਾਨੀ ਨਾਰਾਇਣ ਸੁਧ ਲੇਹ, ਤੂੰ ਭਗਵਾਨ ਪਰਮਾਤਮਾ ਦੀ ਖਬਰ ਲੈ, ਉਹਦੀ ਬੰਦਗੀ ਕਰ। ਛਿਨ ਛਿਨ ਔਧ ਘਟੈ ਨਿਸਬਾਸੁਰ, ਦਿਨ ਰਾਤ ਕਰਕੇ ਖਿਨ ਖਿਨ ਕਰਕੇ ਤੇਰੀ ਉਮਰ ਘਟ ਰਹੀ ਹੈ। ਹਜ਼ੂਰ ਕਹਿੰਦੇ ਨੇ ਬ੍ਰਿਥਾ ਜਾਤ ਹੈ ਦੇਹ, ਤੇਰੀ ਜਿਹੜੀ ਦੇਹ ਹੈ ਇਹ ਵਿਅਰਥ ਜਾ ਰਹੀ ਹੈ। ਇਸੇ ਨੂੰ ਗੁਰੂ ਸਾਹਿਬ ਨੇ, ਰੋਜ਼ ਅਸੀਂ ਅੰਮ੍ਰਿਤ ਬਚਨ ਪੜ੍ਹਦੇ ਹਾਂ ਹਜ਼ੂਰ ਸੱਚੇ ਪਾਤਸ਼ਾਹ ਜੀ ਦਾ, ਧੰਨ ਗੁਰੂ ਅਰਜਨ ਦੇਵ ਜੀ ਦਾ। ਤੁਹਾਨੂੰ ਸਭ ਨੂੰ ਸ਼ਬਦ ਚੇਤੇ ਹੋਵੇ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਬੜੇ ਅਰਥ ਸੌਖੇ ਨੇ। ਸਰੰਜਾਮ ਲਾਗ, ਇਹਦੇ ਅਰਥ ਜ਼ਰੂਰ, ਇਹ ਫਾਰਸੀ ਦਾ ਸ਼ਬਦ ਹੈ। ਸਰੰਜਾਮ ਲਾਗ ਮੀਨਸ ਦੇ ਤੂੰ ਉਦਮ ਕਰ, ਪੁਰਕਾਰਥ ਕਰ, ਹਿੰਮਤ ਕਰ। ਸਰੰਜਾਮ ਲਾਗ ਭਵਜਲ ਤਰਨ ਕੈ, ਇਸ ਭਵ ਸਾਗਰ ਨੂੰ ਤਰਨ ਦਾ ਵੀ ਉਦਮ ਕੋਈ ਕਰ ਲੈ। ਸਾਰੇ ਹੀਲੇ ਕੀਤੇ ਨੇ, ਮੈਂ ਵੀ ਆਪ ਜੀ ਵਿੱਚ ਸ਼ਾਮਲ ਆ। ਕਿੰਨਾ ਹੀਲਾ ਕਰਨੇ ਆ ਵੀ ਅੱਜ ਘਰ ਬਣ ਜਾਏ, ਆਹ ਕੁਝ ਬਣ ਜਾਏ, ਆਹ ਕੁਝ ਬਣ ਜਾਏ। ਧੰਨ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਦਿਸ ਦੇ ਵਾਸਤੇ ਤਾਂ ਬਹੁਤ ਕੁਝ ਬਣਾ ਲਈ ਮਨਾ, ਜਿਹੜਾ ਅਣਦਿਸਦਾ ਦਿਸ ਦੇ ਵਿੱਚ ਬੈਠਾ, ਇਹਦੇ ਵਾਸਤੇ ਵੀ ਟਿਕਾਣਾ ਬਣਾ ਲੈ। ਜਿਸ ਘਰ 'ਚ ਤੂੰ ਜਾਣਾ ਹੈ, ਉਹ ਘਰ ਤੈਨੂੰ ਚੇਤੇ ਵੀ ਨਹੀਂ ਆ ਰਿਹਾ। ਗੁਰੂ ਜੀ ਇੱਥੇ ਕਹਿੰਦੇ ਸਰੰਜਾਮ ਲਾਗ, ਇਸ ਉਦਮ ਵਿੱਚ ਲੱਗ। ਸਰੰਜਾਮ ਲਾਗ ਭਵਜਲ ਤਰਨ ਕੈ, ਜਨਮ ਬ੍ਰਿਥਾ ਜਾਤ ਰੰਗ ਮਾਇਆ ਕੈ। ਮਾਇਆ ਦੇ ਪ੍ਰੇਮ ਵਿੱਚ, ਮਾਇਆ ਦੇ ਰੰਗ ਵਿੱਚ ਇਹ ਜਨਮ ਵਿਅਰਥ ਜਾ ਰਿਹਾ। ਅੱਗੇ ਫਿਰ ਮਹਾਰਾਜ ਕਿਉਂ ਵਿਅਰਥ ਚਲਾ ਗਿਆ? ਅੱਗੇ ਸਤਿਗੁਰੂ ਨੇ ਜੋ ਕਰਨਾ ਸੀ ਉਹ ਕੀਤਾ ਨਹੀਂ। ਫਿਰ ਗੁਰੂ ਜੀ ਕਹਿੰਦੇ ਜਪ ਤਪ ਸੰਜਮ ਧਰਮ ਨਾ ਕਮਾਇਆ। ਜਪ ਕਰਨਾ ਸੀ ਵਾਹਿਗੁਰੂ ਦਾ, ਤਪ ਕਰਨਾ ਸੀ ਸੇਵਾ ਦਾ, ਸੰਯਮ ਰੱਖਣਾ ਸੀ ਆਪਣੀਆਂ ਇੰਦਰੀਆਂ ਦਾ। ਨਾ ਜਪ ਕੀਤਾ, ਨਾ ਤਪ ਕੀਤਾ, ਨਾ ਸੰਯਮ ਰੱਖਿਆ। ਜਪ ਤਪ ਸੰਯਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰ ਰਾਇਆ, ਨਾ ਜਾਣਿਆ ਹਰ ਰਾਇਆ। ਨਾ ਸੇਵਾ ਕੀਤੀ, ਨਾ ਗੁਰੂ ਜਾਣਿਆ, ਨਾ ਗੁਰਮੁਖ ਦੀ ਹਰੀ ਰਾਏ ਨੂੰ ਸਮਝਿਆ ਨਹੀਂ। ਕਹੋ ਨਾਨਕ ਹਮ ਨੀਚ ਕਰਮਾ, ਸਰਨ ਪਰੇ ਕੀ ਰਾਖੋ ਸ਼ਰਮਾ। ਹੁਣ ਇਹ ਜਿਹੜੀ ਵਿਅਰਥ ਜਾ ਰਹੀ ਉਮਰ, ਅੱਗੇ ਫਿਰ ਗੁਰੂ ਤੇਗ ਬਹਾਦਰ ਸਾਹਿਬ ਅਗਲੇ ਪਦੇ 'ਚ ਇਹਦਾ ਜ਼ਿਕਰ ਕਰ ਰਿਹਾ, ਜਿਹੜਾ ਅਸੀਂ ਅਸਲ 'ਚ ਵਾਚਣਾ ਹੈ ਅੱਗੇ, ਉਹ ਹੈ ਤਰਨਾਪੋ। ਇਹਦਾ ਲਫ਼ਜ਼ੀ ਅਰਥ ਹੈ ਜਵਾਨੀ। ਤਰੁਣ, ਤਰੁਣ ਦਾ ਅਰਥ ਹੁੰਦਾ ਜਵਾਨ, ਤਰਨਾਪੋ ਦਾ ਅਰਥ ਹੈ ਜਵਾਨੀ। ਤਰਨਾਪੋ ਬਿਖਿਅਨ ਸਿਉ ਖੋਇਓ, ਇੱਕ ਸ਼ਬਦ ਹੈ ਬਿਖ, ਇੱਥੇ ਬਿਖਿਅਨ, ਬਿਖਿਅਨ ਦਾ ਅਰਥ ਹੈ ਜ਼ਹਿਰ, ਵਿਸ਼ੇ ਵਿਕਾਰ। ਹਜ਼ੂਰ ਕਹਿੰਦੇ ਜਦੋਂ ਭਰ ਜਵਾਨੀ ਦਾ ਵੇਲਾ ਸੀ ਬੰਦਿਆ, ਉਦੋਂ ਤੈਨੂੰ ਸਮਝ ਹੀ ਕੋਈ ਨਹੀਂ, ਉਦੋਂ ਤੈਨੂੰ ਵਿਕਾਰ ਇੰਨੇ ਚੰਗੇ ਲੱਗਦੇ ਸਨ। ਆਪਣੀ ਜਵਾਨੀ ਦਾ ਕੀਮਤੀ ਵਕਤ, ਕੀਮਤੀ ਐਨਰਜੀ ਤੂੰ ਸੱਚੀ ਮੁੱਚੀ ਨਿੱਠ ਕੇ ਵਿਸ਼ੇ ਵਿਕਾਰਾਂ ਦੇ ਵਿੱਚ ਗਵਾ ਦਿੱਤੀ। ਅੱਗੇ ਜੀ ਗੁਰੂ ਜੀ ਕਹਿੰਦੇ ਬਾਲਪਨ ਅਗਿਆਨਾ। ਬਾਲਪਨ ਦਾ ਅਰਥ ਹੈ ਬਚਪਨ ਵਾਲਾ ਸਮਾਂ। ਜਨਮ ਤੋਂ ਲੈ ਕੇ ਬਚਪਨ ਤੱਕ ਜਿਹੜਾ ਸਮਾਂ ਸੀ ਉਹ ਅਗਿਆਨਤਾ 'ਚ ਨਿਕਲ ਗਿਆ, ਹੱਸਦਿਆਂ ਖੇਡਦਿਆਂ ਸਮਝ ਹੀ ਕੋਈ ਨਹੀਂ, ਉਹ ਨਿਕਲ ਗਿਆ। ਹੁਣ ਅੱਗੇ ਗੁਰੂ ਜੀ ਕਹਿੰਦੇ ਮੁਸ਼ਕਲ ਇਹ ਬਣ ਗਈ, ਬਾਲਪਨ ਚਲਾ ਗਿਆ, ਜਵਾਨੀ ਚਲੀ ਗਈ, ਹੁਣ ਬੁਢੇਪਾ ਆ ਗਿਆ। ਇਹ ਸੁਰਤ ਇੰਨੀ ਚੰਦਰੀ ਫਿਰ ਵਿਸ਼ਿਆਂ ਵਾਲੇ ਪਾਸੇ ਭੱਜਦੀ ਏ। ਗੁਰੂ ਜੀ ਕਹਿੰਦੇ ਹੋਣੀ ਤਾਂ ਸਮਝ ਜਾ। ਤਰਨਾਪੋ ਬਿਖਿਅਨ ਸਿਉ ਖੋਇਓ, ਬਾਲਪਨ ਅਗਿਆਨਾ, ਬਿਰਧ ਭਇਓ ਅਜ ਹੂੰ ਨਹੀਂ ਸਮਝੇ। ਹੁਣ ਤੇਰੇ ਤੇ ਬਜ਼ੁਰਗੀ ਆ ਗਈ, ਹੱਥ ਪੈਰ ਤੇਰੇ ਸਾਥ ਛੱਡਣ ਲੱਗ ਪਏ, ਇੰਦਰੇ ਤੇਰੇ ਸਾਥ ਛੱਡਣ ਲੱਗ ਪਏ, ਮਨਾ ਜਵਾਨੀ ਚਲੀ ਗਈ। ਜਰ ਆਈ ਜੋਬਨ ਹਾਰਿਆ। ਉਂਝ ਬੁਢੇਪਾ ਚੇਤੇ ਰੱਖਿਓ, ਕਹਿੰਦੇ ਆ ਕਮਜ਼ੋਰੀ ਆਉਂਦੀ ਗਈ, ਹੁਣ ਗੱਲ ਨਹੀਂ ਬਣਦੀ, ਪਰ ਬੁਢੇਪੇ 'ਚ ਬੜੀ ਤਾਕਤ ਜੇ, ਬੁਢੇਪਾ ਜਵਾਨੀ ਨੂੰ ਜਿੱਤ ਜਾਂਦਾ।
ਇੱਥੇ ਗੁਰੂ ਜੀ ਨੇ ਸ਼ਬਦ ਵਰਤਿਆ, ਜਵਾਨੀ ਹਾਰ ਗਈ, ਬੁਢੇਪਾ ਜਿੱਤ ਗਿਆ। ਜਰ ਆਈ, ਜਰ ਦਾ ਅਰਥ ਹੈ ਬੁਢੇਪਾ। ਜਦੋਂ ਬੁਢੇਪਾ ਆਇਆ, ਜੋਬਨ ਹਾਰਿਆ। ਜਿਹੜੀ ਜਵਾਨੀ ਕਹਿੰਦੀ ਸੀ ਮੇਰੇ ਵਰਗਾ ਕੋਈ ਨਹੀਂ, ਇਹਦਾ ਮਤਲਬ ਬੁਢੇਪੇ 'ਚ ਇੰਨੀ ਵੱਡੀ ਤਾਕਤ, ਉਹਨੇ ਜਵਾਨੀ ਦੀ ਪਿੱਠ ਲਵਾ ਕੇ ਰੱਖ ਦਿੱਤੀ, ਉਹ ਜਵਾਨੀ ਚਲੀ ਗਈ। ਫਿਰ ਅਰਥ ਪਹਿਲਾਂ ਮੈਂ ਕਰ ਰਿਹਾ, ਤਰਨਾਪੋ ਵਿਖਿਅਨ ਸਿਉ ਖੋਇਓ ਬਾਲਪਨ ਅਗਿਆਨਾ ਬਿਰਧ ਭਇਓ ਅਜ ਹੂੰ ਨਹੀਂ ਸਮਝੈ। ਹੁਣ ਬਜ਼ੁਰਗ ਹੋ ਗਿਆ, ਅਜੇ ਵੀ ਨਹੀਂ ਸਮਝਦਾ ਪਿਆ ਜੀ। ਤੇ ਮਹਾਰਾਜ ਕਹਿੰਦੇ ਨੇ ਕੌਣ ਕੁਮਤ ਉਰਝਾਨਾ। ਕੌਣ ਦਾ ਅਰਥ ਹੈ ਕਿਹੜੀ, ਕੁਮਤ ਦਾ ਅਰਥ ਹੈ ਭੈੜੀ ਮਤ, ਉਰਝਾਨਾ ਦਾ ਅਰਥ ਹੈ ਉਲਝਿਆ ਪਿਆ ਹੈ। ਉਹ ਬੰਦਿਆ, ਹੁਣ ਤਾਂ ਬੁਢੇਪਾ ਆ ਗਿਆ, ਸਰੀਰ ਸਾਥ ਦੇਣਾ ਛੱਡ ਗਿਆ, ਇੰਦਰੇ ਤੇਰੇ ਨਿਢਾਲ ਹੋ ਗਏ, ਤੇਰਾ ਚੇਤਾ ਸ਼ਕਤੀ ਚਲੀ ਗਈ, ਤੇਰੀ ਸੁਰਤ ਅਜੇ ਵੀ ਉਲਝੀ ਹੋਈ ਹੈ। ਜੇ ਜਵਾਨੀ ਚਲੀ ਗਈ, ਬਚਪਨ ਚਲਾ ਗਿਆ, ਘੱਟੋ ਘੱਟ ਬੁਢੇਪੇ ਨੂੰ ਤਾਂ ਸਾਂਭ ਲੈ। ਫਿਰ ਯਾਦ ਰੱਖਿਓ, ਮੈਂ ਫਿਰ ਅਰਜ਼ ਕਰਾਂਗਾ, ਉਂਝ ਵੈਸੇ Gurbani ਵਿੱਚ ਅਸੀਂ ਚਲੋ ਬਾਣੀ ਦੀਆਂ ਮੈਂ ਉਦਾਹਰਨਾਂ ਲਵਾਂਗਾ। Gurbani ਵਿੱਚ ਨਾ ਸਾਡੇ ਜ਼ਿੰਦਗੀ ਦਾ ਜਿਹੜਾ ਸਮਾਂ, ਜਿਹੜਾ ਬੰਦਾ ਬੁਢੇਪੇ ਤੱਕ ਜੀਂਦਾ ਹੈ, ਉਹਦੀਆਂ ਕਈ ਪੜਾਅ ਦੱਸੇ ਆ। ਪਿਛਲੇ ਦਿਨ ਮੈਂ ਅਰਜ਼ ਕੀਤੀ, 10 ਪੜਾਅ ਵੀ ਦੱਸੇ ਆ, 10 ਅਵਸਥਾਵਾਂ ਵੀ ਦੱਸੀਆਂ ਨੇ। ਸਤਿਗੁਰਾਂ ਨੇ 3 ਅਵਸਥਾਵਾਂ ਵੀ ਦੱਸੀਆਂ ਨੇ। ਇੱਥੋਂ ਤੱਕ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ 4 ਅਵਸਥਾਵਾਂ ਵੀ ਦੱਸੀਆਂ ਨੇ। ਉਹ ਸਾਰੀਆਂ ਬੀਤੀਆਂ ਹੋਈਆਂ ਘਟਨਾਵਾਂ ਨੇ। ਥੋੜ੍ਹੇ ਜਿਹਾ ਬਚਨ ਅਸੀਂ ਹਜ਼ੂਰ ਦੇ ਲੈਂਦੇ ਹਾਂ। ਇੱਕ ਤਾਂ ਅਸੀਂ ਬਾਬਾ ਗੁਰੂ ਨਾਨਕ ਸਾਹਿਬ ਦਾ ਬਚਨ ਪੜ੍ਹਦੇ ਹਾਂ ਕਿ ਬਿਰਧ ਹੋ ਗਿਆ, ਜਿਹੜਾ ਅਸੀਂ ਪੜ੍ਹਦੇ ਹਾਂ ਕਿ ਪਹਿਲੇ ਪਿਆਰ ਲੱਗਾ ਥਨ ਦੁੱਧ, ਦੂਜੈ ਮਾਏ ਬਾਪ ਕੀ ਸੁਧ, ਤੀਜੈ ਭਈਆ ਭਾਬੀ ਬੇਬ, ਚੌਥਾ ਪਿਆਰ ਉਪੰਨੀ ਖੇਡ। ਪੰਜਵੀਂ, ਵਾਹਿਗੁਰੂ ਪੰਜਾਬੀ ਦੇ ਸ਼ਬਦ ਨੇ, ਸੌਖੇ ਸਮਝ ਪੈ ਜਾਣੇ ਚਾਹੀਦੇ ਨੇ। ਪਹਿਲਾ ਸਮਾਂ ਆਇਆ ਮਾਂ ਦੇ ਦੁੱਧ ਨਾਲ, ਉੱਥੋਂ ਫਿਰ ਸਮਝ ਆ ਗਈ ਜਿਹਦਾ ਦੁੱਧ ਪੈਣਾ ਇਹ ਮੇਰੀ ਮਾਂ ਹੈ, ਤੇ ਮਾਂ ਕਹਿੰਦੀ ਇਹ ਤੇਰਾ ਪਿਓ ਹੈ, ਬਾਪ ਦਾ ਨਾਂ ਦੱਸਦੀ। ਹਜ਼ੂਰ ਕਹਿੰਦੇ ਦੇਖੋ ਕਿਵੇਂ ਬਚਪਨ, ਜਵਾਨੀ ਤੇ ਬੁਢੇਪਾ, ਪਹਿਲੇ ਪਿਆਰ ਲੱਗਾ ਥਨ ਦੁੱਧ, ਦੂਜੈ ਮਾਏ ਬਾਪ ਕੀ ਸੁਧ, ਤੀਜੈ ਭਈਆ ਭਾਬੀ ਬੇਬ, ਭਈਆ ਭਰਾ, ਭਾਬੀ ਭਰਜਾਈ, ਤੇ ਬੇਬ ਦਾ ਅਰਥ ਹੈ ਬੇਬੇ, ਇਹ ਭੈਣ। ਇਹ ਸ਼ਬਦ ਬੇਬੇ ਸਾਡੇ ਪਿੰਡਾਂ 'ਚ ਬੇਬੇ ਮਾਂ ਨਹੀਂ ਵਰਤਦੇ ਸਨ, ਉਂਝ ਜ਼ਿਆਦਾਤਰ Gurbani ਵਿੱਚ ਬੇਬ ਤੇ ਬੇਬੇ ਸ਼ਬਦ ਜਿਹੜਾ ਇਹ ਭੈਣ ਲਿਖਿਆ। ਤੀਜਾ ਭਈਆ ਭਾਬੀ ਬੇਬ, ਚੌਥਾ ਪਿਆਰ ਉਪੰਨੀ ਖੇਡ। ਖੇਡਣ ਤੋਂ ਬਿਨਾਂ ਹੁਣ ਰੋਟੀ ਦੀ ਭੁੱਖ ਵੀ ਲੱਗਦੀ, ਖੇਡਾ ਜਾਂਦਾ। ਚੌਥਾ ਪਿਆਰ ਉਪੰਨੀ ਖੇਡ, ਪੰਜਵੇਂ ਖਾਨ ਪੀਣ ਕੀ ਧਾਤ, ਹੁਣ ਜੀਭ ਦਾ ਚਸਕਾ ਲੱਗ ਗਿਆ। ਛੇਵੇਂ ਕਾਮ ਨਾ ਪੁੱਛੈ ਜਾਤ। ਜਦੋਂ ਸਮਝ ਲੱਗੀ ਹੁਣ ਜਾਤ ਕੁਜਾਤ ਕੁਛ ਨਹੀਂ ਪੁੱਛਦਾ, ਵਾਸ਼ਨਾ ਵਿੱਚ ਪ੍ਰਵਰਤ ਹੈ। ਛੇਵੇਂ ਕਾਮ ਨਾ ਪੁੱਛੈ ਜਾਤ, ਸੱਤਵੇਂ ਸੰਝ ਕੀਆ ਕਰਵਾਸ, ਗ੍ਰਸਤੀ ਬਣ ਗਿਆ। ਅੱਠਵੇਂ ਕ੍ਰੋਧ ਹੋਵਾ ਤਨ ਨਾਸ, ਨਾਵੇਂ ਧੌਲੇ ਉਭੇ ਸਾਹ, ਬਿਰਧ ਭਇਓ ਅਜੂ ਨ ਸਮਝੇ, ਨਹੀਂ ਸਮਝ ਰਿਹਾ। ਨਾਵੇਂ ਧੌਲੇ ਉਭੈ ਸਾਹ, ਦਸਵੇਂ ਦੱਦਾ ਹੋਆ ਸੁਆਹ, ਗਏ ਸ਼ਗੀਤ ਪੁਕਾਰੀ ਧਾ। ਬਸ ਕਹਿੰਦੇ ਨੇ ਆਹ 10 ਤੇਰੇ ਤੇ ਘਟਨਾ ਵਾਪਰੀਆਂ, ਮਿੱਟੀ ਦੀ ਢੇਰੀ ਬਣ ਕੇ ਰਹਿ ਗਿਆ। ਥੋੜਾ ਜਾਓ, ਮੈਂ Gurbani ਵਿੱਚੋਂ ਵੀ ਤੇ ਕੁਛ ਇੱਕ ਇੱਕ ਅਵਸਥਾ ਅਸੀਂ ਲੈ ਲਾਂਗੇ, ਕਿਉਂਕਿ ਸਾਡੀ ਇੱਕ ਮੁਸ਼ਕਲ ਹੈ ਸਾਡੀ ਸਾਰਿਆਂ ਦੀ। ਜਦੋਂ ਅਸੀਂ ਜਿਸ ਪਰਿਵਾਰ 'ਚ ਰਹਿੰਦੇ ਹਾਂ, ਮੈਂ ਉਂਝ ਕਿਹਾ ਸੀ, ਮਸਕੀਨ ਸਾਹਿਬ ਇਹ ਗੱਲ ਕਹਿੰਦੇ ਸਨ ਨਾ, ਇਹ ਤੇ ਗੁਰਮੁਖਾਂ ਨਾਲ ਰਹੇ ਇਹਨਾਂ ਦੇ, ਉਹ ਕਹਿੰਦੇ ਸਨ ਤਿੰਨ ਕੁ ਬੰਦੇ ਜਿਹੜੇ ਨੇ ਛੇਤੀ ਕੀਤਿਆਂ ਕਿਸੇ ਗੁਣੀ ਬੰਦੇ ਤੋਂ ਗੁਣ ਨਹੀਂ ਲੈ ਸਕਦੇ। ਤਿੰਨ ਹੀ ਕਹਿੰਦੇ ਸਨ। ਸਭ ਤੋਂ ਪਹਿਲਾਂ ਉਹਦੇ ਪਰਿਵਾਰ ਦੇ ਜੀ ਨਹੀਂ ਲੈ ਸਕਦੇ। ਇਹ ਨੋਟ ਕਰ ਲਿਓ ਪੱਕੀ ਤਰ੍ਹਾਂ, ਸੱਚ ਜੇ 90% ਮੈਂ ਕਹਾਂਗਾ, ਪਰਿਵਾਰ ਦੇ ਜੀ ਨਹੀਂ ਲੈ ਸਕਦੇ, ਨਾ ਚਾਚੇ, ਨਾ ਤਾਏ, ਨਾ ਦੂਜੇ, ਨਾ ਤੀਜੇ। ਹਾਂ, ਇਹ ਗੱਲ ਵੱਖਰੀ ਕਿ ਗੁਰੂ ਅਰਜਨ ਦੇਵ ਵਰਗਾ ਪੁੱਤਰ ਕੋਈ ਟਾਵਾਂ ਟਾਵਾਂ ਹੁੰਦਾ ਹੈ, ਪਰ ਅਕਸਰ ਪਰਿਵਾਰ ਦੇ ਜੀ ਨਹੀਂ ਕੁਝ ਲੈ ਸਕਦੇ। ਬੱਚੇ ਉਹ ਸੱਚੀ ਏ, ਤੁਸੀਂ ਸਮਝਾਉਣ ਦਾ ਵੀ ਯਤਨ ਕਰੋਗੇ, ਉਹ ਸ਼ਬਦ ਕਹਿ ਦੇਣਗੇ, ਠੀਕ ਹੈ ਕੀਰਤਨੀਏ ਕਥਾਵਾਚਕ ਹੋ, ਪਰ ਯਾਦ ਰੱਖਿਓ ਤੁਸੀਂ ਸਾਡੇ ਬਾਪ ਵੀ ਹੋ। ਬਸ ਇਹਦੇ ਵਿੱਚ ਹੀ ਮੋਹ ਦੀ ਤੰਦ ਰਹਿ ਜਾਂਦੀ ਹੈ। ਪਹਿਲੀ ਗੱਲ, ਉਹ ਨੇੜੇ ਦੇ ਨਹੀਂ ਕੁਝ ਲੈ ਸਕਦੇ। ਦੂਜੀ ਗੱਲ, ਜਿਨ੍ਹਾਂ ਦੇ ਧੁਰ ਅੰਦਰ ਹਉਮੈ ਦਾ ਕੰਡਾ ਰੜਕਦਾ ਹੈ ਨਾ, ਨਿੰਦਕ ਬੰਦੇ ਕਦੀ ਕਮਾਈ ਵਾਲੇ ਤੋਂ ਫਾਇਦਾ ਨਹੀਂ ਲੈ ਸਕਦੇ। ਨਿੰਦਕ ਬੰਦੇ, ਆਹ ਗੱਲ ਪੱਕੀ ਹੈ ਕਿ ਨਿੰਦਿਆ ਦਾ ਕੋਈ ਇਲਾਜ ਨਹੀਂ, ਪਰ ਜਿਹਦੀ ਨਿੰਦਿਆ ਕੀਤੀ ਜਾਂਦੀ ਏ, ਜੇ ਕਿਤੇ ਉਹ ਕਹਿ ਦੇਣਾ ਰੱਬਾ ਇਹਨੂੰ ਬਖਸ਼ ਦੇ, ਸੱਚੀ ਮੁੱਚੀ ਰੱਬ ਨਿੰਦਕ ਨੂੰ ਹੀ ਬਖਸ਼ ਦਿੰਦਾ ਹੈ। ਸੰਤ ਕਿਰਪਾਲ ਕਿਰਪਾ ਜੇ ਕਰੈ, ਨਾਨਕ ਸੰਤ ਸੰਗ ਨਿੰਦਕ ਵੀ ਤਰੈ। ਉਂਝ ਕਮਾਈ ਵਾਲਾ ਸੱਚੀ ਮੁੱਚੀ ਨਿੰਦਕਾਂ ਦਾ ਵੀ ਪਾਰ ਉਤਾਰਾ ਕਰ ਦਿੰਦਾ। ਮੈਨੂੰ ਯਾਦ ਹੈ ਗੁਰੂ ਘਰ ਚ ਹੀ ਦੇਖਣੇ, ਬਾਬਾ ਦਾਤੂ ਜੀ ਦੀ ਮਿਸਾਲ ਹੈ, ਗੁਰੂ ਪੁੱਤਰਾਂ ਦੀ ਹੈ, ਕਈ ਹੋਰ ਆ। ਮਨਸੂਰ ਦਾ ਜੀਵਨ ਤੁਹਾਂ ਪੜ੍ਹਿਆ ਹੋਣਾ, ਅਲ ਹਿਲਾਜ ਮਨਸੂਰ। ਇਹਨੂੰ ਜਦੋਂ ਸੂਲੀ ਚਾੜਿਆ ਨਾ, ਤੇ ਆਪ ਸਭ ਨੂੰ ਪਤਾ ਹੈ ਵੀ ਉਹਦੇ ਫਰੈਂਡ ਨੇ, ਅੱਧ ਦੇ ਨਜ਼ਦੀਕੀ ਮਿੱਤਰ ਨੇ, ਸ਼ਿਬਲੀ ਨੇ ਫੁੱਲ ਮਾਰਿਆ ਸੀ। ਇਹ ਚਲੋ ਇਹ ਸਭ ਨੂੰ ਪਤਾ ਹੈ, ਭਾਵੇਂ ਇਹ ਪੱਛਮ ਚ ਵਾਪਰੀ ਘਟਨਾ ਹੈ, ਪਰ ਇਹਨੂੰ ਸਾਰੇ ਸਾਹਿਤਕਾਰ ਦੱਸਦੇ ਆ ਕਿ ਮਿੱਤਰ ਨੇ ਜਿਹੜਾ ਅੱਤ ਦਾ ਨਜ਼ਦੀਕੀ ਹੈ ਉਹਨੇ ਫੁੱਲ ਮਾਰਿਆ ਤੇ ਅਲ ਹਿਲਾਜ ਮਨਸੂਰ ਸੱਚੀ ਮੁੱਚੀ ਕੁਰਲਾ ਉੱਠਿਆ। ਤੇ ਲੋਕਾਂ ਕਿਹਾ ਵੀ ਤੂੰ ਚੰਗਾ ਭਲਾ, ਇੰਨੇ ਪੱਥਰ ਵੱਜੇ, ਤੂੰ ਹੱਸ ਕੇ ਜਰੀ ਜਾਂਦਾ, ਇੱਕ ਫੁੱਲ ਵੱਜਿਆ ਤੇ ਤੂੰ ਏਡੀ ਉੱਚੀ ਸਾਰੀ ਕੁਰਲਾਇਆ। ਕਹਿਣ ਲੱਗੇ ਜਿਹੜੇ ਪੱਥਰ ਮਾਰਦੇ ਨੇ ਮੈਂ ਤਾਂ ਹੱਸਣਾ ਮੈਂ, ਇਹ ਬੇਸਮਝੀ ਚ ਮਾਰਦੇ ਨੇ, ਇਹਨਾਂ ਨੂੰ ਸਮਝ ਹੀ ਕੋਈ ਨਹੀਂ ਮੈਂ ਕੌਣ ਹਾਂ, ਇਹ ਬੇਸਮਝੀ ਚ ਮਾਰਦੇ ਆ। ਤੇ ਜਿੰਨੇ ਫੁੱਲ ਮਾਰਿਆ ਨਾ, ਇਹਨੂੰ ਮੇਰੇ ਅੰਦਰ ਦਾ ਭੇਤ ਤੇ ਮੈਂ ਕੌਣ ਆ। ਦੁੱਖ ਇਹ ਵੇ ਕਿ ਇਹ ਬੇਸਮਝਾਂ ਦੇ ਪ੍ਰਭਾਵ ਥੱਲੇ ਆ ਕੇ ਭਾਵੇਂ ਪੱਥਰ ਨਹੀਂ ਮਾਰਿਆ, ਪਰ ਮਾਰਨ ਵਾਲਿਆਂ ਦੇ ਕਿਊ ਵਿੱਚ ਕਤਾਰ ਵਿੱਚ ਤਾਂ ਲੱਗ ਗਿਆ ਨਾ। ਮੈਨੂੰ ਦੋਸ਼ੀ ਤਾਂ ਇਹਨੇ ਵੀ ਸਮਝ ਲਿਆ। ਉੱਥੇ ਇੱਕ ਬੜੀ ਸੋਹਣੀ ਘਟਨਾ ਲਿਖੀ ਹੈ, ਮੈਂ ਵਿਸ਼ੇ ਤੋਂ ਥੋੜ੍ਹਾ ਜਿਹਾ ਦੂਰ ਗਿਆ, ਫਿਰ ਵੀ ਕਹਿੰਦੇ ਨੇ ਮਨਸੂਰ ਨੂੰ ਸੂਲੀ ਚਾੜ੍ਹ ਦਿੱਤਾ, ਉਹਦਾ ਕਤਲ ਕਰ ਦਿੱਤਾ। ਰਾਤ ਨੂੰ ਆਪਣੇ ਮਿੱਤਰ ਸ਼ਿਬਲੀ ਨੂੰ ਮਿਲਿਆ, ਹੱਸਦਾ ਹੋਇਆ।
ਸ਼ਿਬਲੀ ਪੁੱਛਦਾ ਮਨਸੂਰ ਨੂੰ ਕਿ ਖੁਦਾ ਦੇ ਦਰ ਤੇ ਤੂੰ ਸਵੀਕਾਰ ਹੋ ਗਿਆ ਤੇ ਇਹ ਢਾਂਚਾ ਟੁਕੜੇ ਹੋਣ ਤੋਂ ਬਾਅਦ ਤੂੰ ਰੱਬ ਤੋਂ ਕੀ ਮੰਗਿਆ? ਤੂੰ ਇੰਨਾ ਦੁੱਖ ਪਾਇਆ, ਇੰਨਾ ਤੈਨੂੰ ਭੁੱਖਿਆ ਰੱਖਿਆ, ਪਿਆਸਿਆਂ ਰੱਖਾ, ਤੈਨੂੰ ਵੱਟੇ ਮਾਰੇ, ਤੂੰ ਮੰਗਿਆ ਕੀ? ਕਹਿੰਦਾ ਮੈਂ ਅੱਲਾਹ ਤਾਲਾ ਤੋਂ ਸਭ ਤੋਂ ਪਹਿਲਾਂ ਇਹ ਮੰਗਿਆ, ਜਿਹੜੇ ਮੇਰੇ ਵਿਰੋਧ ਕਰਦੇ ਨੇ ਤੇ ਜਿਨ੍ਹਾਂ ਨੇ ਮੈਨੂੰ ਸੂਲੀ ਚਾੜਿਆ, ਜੇ ਤੂੰ ਮੈਨੂੰ ਪਿਆਰ ਕਰਨਾ ਤੇ ਸਭ ਤੋਂ ਪਹਿਲਾਂ ਉਹਨਾਂ ਨੂੰ ਬਖਸ਼ ਦੇ। ਉਹ ਅਗਲੋਂ ਸ਼ਿਬਲੀ ਸੁਪਨੇ 'ਚ ਕਹਿੰਦਾ, ਉਹ ਜਦੋਂ ਕਹਿੰਦਾ ਇਹਨਾਂ ਨੂੰ ਬਖਸ਼ ਦੇ, ਤੇ ਕਹਿੰਦਾ ਵੀ ਤੂੰ ਇਹ ਕਿਉਂ ਮੰਗਿਆ, ਇਹਨਾਂ ਨੂੰ ਬਖਸ਼ ਦੇ? ਕਹਿਣ ਲੱਗਾ ਮੈਂ ਇਸ ਕਰਕੇ ਮੰਗਿਆ, ਸੂਝ ਦੇਣ ਵਾਲਾ ਤੇ ਤੂੰ ਹੈ ਨਾ, ਮੈਨੂੰ ਕੁਝ ਹੋਰ ਸੂਝ ਦਿੱਤੀ ਆ, ਉਹਨਾਂ ਨੂੰ ਕੁਝ ਹੋਰ ਦਿੱਤੀ ਆ, ਲੜਦੇ ਤੇ ਤੇਰੀ ਖਾਤਰ ਹੀ ਸਨ ਨਾ। ਜੇ ਵੱਟੇ ਚੁੱਕੇ ਉਹਨਾਂ ਕਿਹੜੇ ਪਿਓ ਦੀ ਖਾਤਰ ਚੁੱਕੇ, ਤੇਰੀ ਖਾਤਰ ਚੁੱਕੇ। ਮੈਂ ਫਿਰ ਆਪ ਨੂੰ ਬੇਨਤੀ ਕਰਾਂ, ਗੁਰਮੁਖ ਦਾ ਹਿਰਦਾ ਬੜਾ ਵਿਸ਼ਾਲ ਹੁੰਦਾ ਹੈ। ਇੱਥੇ ਸੱਚ ਹੈ, ਖੂਨ ਦਾ ਰਿਸ਼ਤਾ ਛੇਤੀ ਨਹੀਂ ਕੁਝ ਲੈ ਸਕਦਾ। ਬਾਅਦ ਵਿੱਚ ਕਿਤਾਬਾਂ ਕਤੂਬਾਂ 'ਚ ਲੱਭਦਾ ਫਿਰਦਾ ਰਹਿੰਦਾ ਤੇ ਫਿਰ ਉਹ ਬਾਪੂ ਦਾ ਨਾਮ ਰੱਜ ਕੇ ਵਰਤਦਾ, ਮੇਰਾ ਪਾਪਾ ਇਹ ਸੀ। ਅਗਲਾ ਪੁੱਛਦਾ ਉਹ ਤੇ ਉਹ ਸੀ, ਤੂੰ ਕੀ ਹੈ? ਦੂਜੀ ਗੱਲ, ਨਿੰਦਕ ਬੰਦਾ ਨਹੀਂ ਕੁਝ ਲੈ ਸਕਦਾ। ਤੀਜੀ ਯਾਦ ਰੱਖਿਓ, ਮਸਕੀਨ ਸਾਹਿਬ ਕਹਿੰਦੇ ਸਨ, ਜਿਹੜੇ ਬਾਲ ਸਖਾਈ ਮਿੱਤਰ ਲੰਗੋਟੀ ਯਾਰ, ਉਹ ਵੀ ਛੇਤੀ ਨਹੀਂ ਲੈ ਸਕਦੇ। ਉਹ ਟਿਚਰਾਂ ਕਰਨ ਲੱਗ ਪੈਂਦਾ, ਕੱਲ੍ਹ ਤੱਕ ਤਾਂ ਸੀ। ਮੈਂ ਆਪ ਨੂੰ ਜਿਹੜੀ ਬੇਨਤੀ ਕਰਨ ਲੱਗਾ, ਫਿਰ ਉਸੇ ਵਿਸ਼ੇ ਤੇ ਆਵਾਂਗਾ। ਇਹ ਬਚਪਨ, ਜਵਾਨੀ ਤੇ ਬੁਢੇਪਾ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ ਗਿਆ। ਪਰ ਅੱਜ ਉਹਨਾਂ ਨੇ ਇੱਕ ਹੋਰ ਗੱਲ ਕਹੀ, ਕਹਿਣ ਲੱਗੇ ਜਿਹੜੇ ਬਿਰਧ ਪੁਣੇ ਚ ਆ ਗਏ ਆ, ਇਹਦਾ ਮਤਲਬ ਨਹੀਂ ਕਿ ਇਹ ਸਤਿਗੁਰੂ ਨਾ ਪੱਖੀ ਸੋਚ ਸਾਡੇ ਸਾਹਮਣੇ ਰੱਖ ਰਹੇ। ਇਹਦੇ ਵਿੱਚ ਵੀ ਹਾਂ ਪੱਖੀ ਹੈ। ਤਰ ਨਾਪੋ ਬਿਖਿਅਨ ਸਿਓ ਖੋਇਓ ਬਾਲਪਨ ਅਗਿਆਨਾ, ਬਿਰਧ ਭਇਓ ਅਜਹੂ ਨ ਸਮਝੈ। ਇਹਦਾ ਮਤਲਬ ਅਜਹੂ ਨ ਸਮਝੈ, ਤੂੰ ਸਮਝ, ਅਜੇ ਵੀ ਮੌਕਾ ਮਿਲਿਆ ਹੈ, ਨੈਗੇਟਿਵ ਨਹੀਂ ਹੈਗਾ ਇਹ। ਅਜਹੂ ਨ ਸਮਝੈ ਕੌਣ ਕੁਮਤ ਉਰਝਾਨਾ। ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਅਸੀਂ ਬਚਨ ਲਾਂਗੇ। ਮੈਨੂੰ ਯਾਦ ਹੈ ਮੈਂ ਇੱਕ ਵਾਰੀ ਇੱਥੇ ਬਹੁਤ ਸਮਾਂ ਪਹਿਲਾਂ ਬਰਾੜ ਸ਼ਾਹ ਗੁਰੂ ਘਰ ਤੇ ਇੱਥੇ ਦੋਨਾਂ ਥਾਵਾਂ ਤੇ ਇਸ ਕਥਾ ਨੂੰ ਕੀਤਾ ਸੀ। ਗੁਰੂ ਗ੍ਰੰਥ ਸਾਹਿਬ ਵਿੱਚ ਸ਼ਬਦ ਹੈ ਪਹਿਰੇ। ਉਂਝ ਜੇ ਸੱਚ ਪੁੱਛੋ ਤੁਸੀਂ, ਮੇਰੀਆਂ ਮਾਤਾਵਾਂ, ਮੇਰੀਆਂ ਬੱਚੀਆਂ, ਮੇਰੀਆਂ ਭੈਣਾਂ ਵਰਗੀਆਂ ਬੈਠੀਆਂ ਜੇ, ਖਾਲਸਾ ਜੀ, ਜਿਸ ਦਿਨ ਉਦਰ ਵਿੱਚ ਬੱਚੇ ਦਾ ਨਿਵਾਸ ਹੋ ਜਾਏ, ਜੇ ਮਾਂ ਉਸ ਦਿਨ ਤੋਂ ਇਬਾਦਤ ਤੇ ਸ਼ੁਭ ਗੁਣਾਂ ਦੇ ਖਿਆਲ ਦੇਣ ਲੱਗ ਪਏ, ਸੱਚੀ ਮੁੱਚੀ ਜਨਮ ਤੋਂ ਬਾਅਦ ਉਹ ਪਹਿਲਾਂ ਹੀ ਜਨਮ ਤੋਂ ਦਾਤ ਲੈ ਕੇ ਆ ਜਾਂਦਾ ਹੈ। ਸਤਿਗੁਰ ਸਾਚੈ ਦੀਆ ਭੇਜ, ਚਿਰ ਜੀਵਨ ਉਪਜਿਆ ਸੰਜੋਗ। ਐਤਵਾਰ ਅਸੀਂ ਗੁਰੂ ਹਰਗੋਬਿੰਦ ਸਾਹਿਬ ਨੂੰ ਯਾਦ ਕਰਾਂਗੇ, ਬੜੇ ਪਰਉਪਕਾਰੀ ਨੇ ਉਹ। ਜਿੰਨਾ ਪਿਆਰ ਉਹਨਾਂ ਨੇ ਕੀਤਾ ਸਿੱਖਾਂ ਨੂੰ ਤੇ ਜਿੰਨੇ ਪਿਆਰੇ ਸਿੱਖ ਉਹਨਾਂ ਦੀ ਹਜ਼ੂਰੀ 'ਚ ਅਕਾਲ ਚਲਾਣਾ ਕਰ ਗਏ ਨੇ, ਸ਼ਾਇਦ ਕਿਸੇ ਹੋਰ ਗੁਰੂ ਸਾਹਿਬਾਨਾਂ ਦੇ ਮਿਲਣ।
ਗੁਰੂ ਅਰਜਨ ਸਾਹਿਬ ਕਹਿੰਦੇ, ਸਾਚੈ ਸਤਿਗੁਰ ਦੀਆ ਭੇਜ, ਚਿਰ ਜੀਵਨ ਉਪਜਾ ਸੰਜੋਗ, ਉਦਰੈ ਮਾਹਿ ਆਏ ਕੀਆ ਨਿਵਾਸ। ਸੌਖੇ ਅਰਥ ਨੇ ਕਿ ਮਾਂ ਦੇ ਉਦਰ ਵਿੱਚ ਆ ਕੇ ਨਿਵਾਸ ਕੀਤਾ। ਅੱਗੇ ਹੈ ਮਾਤਾ ਕੈ ਮਨ ਬਹੁਤ ਵਿਗਾਸ। ਇਸ ਵਿਗਾਸ ਦੇ ਅਰਥ ਅਸੀਂ ਇਹ ਕਰਾਂਗੇ ਕਿ ਮਾਂ ਬੜੀ ਖੁਸ਼ ਹੈ। ਨਹੀਂ ਪਿਆਰਿਓ, ਇੱਥੇ ਵਿਗਾਸ ਸ਼ਬਦ ਵਰਤਿਆ ਹੈ ਤੇ ਵਿਗਾਸ ਇੱਕ ਭਗਤੀ ਦਾ ਮਰਤਬਾ ਹੈ, ਇੱਕ ਰੁਤਬਾ ਹੈ, ਜਿਹਨੂੰ ਗੁਰੂ ਚਾਰ ਵਾਰੀ ਬਾਣੀ 'ਚ ਕਹਿੰਦਾ, ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਸੱਚੀ ਮੁੱਚੀ ਮਾਂ ਦੇ ਅੰਦਰ ਰੂਹਾਨੀ ਵਿਗਾਸ ਹੈ, ਖੇੜਾ ਹੈ। ਮਾਤਾ ਕੈ ਮਨ ਬਹੁਤ ਵਿਗਾਸ। ਅੱਗੇ ਫਿਰ ਮਹਾਰਾਜ ਕਹਿੰਦੇ, ਜੰਮਿਆ ਪੂਤ ਭਗਤ ਗੋਬਿੰਦ ਕਾ। ਫਿਰ ਯਾਦ ਰੱਖਿਓ, ਉਦਰੈ ਮਾਹਿ ਆਏ ਕੀਆ ਨਿਵਾਸ ਵੱਖਰਾ ਪਾਠ ਹੈ। ਜੰਮਿਆ ਪੂਤ ਭਗਤ ਗੋਬਿੰਦ ਕਾ, ਕਹਿੰਦੇ ਨੇ ਗੋਬਿੰਦ ਦਾ ਭਗਤ, ਉਹਦਾ ਜਨਮ ਹੋਇਆ। ਮੈਂ ਆਪ ਨੂੰ ਅਰਜ਼ ਕਰਾਂਗਾ, ਇਹ ਆਪੋ ਆਪਣੀ ਸੋਚ ਹੈ, ਕਿਉਂਕਿ ਇਸ ਵਿਸ਼ੇ ਤੇ ਬੜਾ ਘੱਟ ਬੋਲਿਆ ਜਾਂਦਾ ਹੈ। ਸਾਡੀ ਸਮੱਸਿਆ, ਅਸੀਂ ਕਹਾਂਗੇ ਇਹ ਕਿਹੜੀਆਂ ਗੱਲਾਂ ਕਰਦੇ। ਜਿਸ ਦਿਨ ਉਦਰ ਚ ਨਿਵਾਸ ਹੈ, ਉਸ ਦਿਨ ਸਭ ਤੋਂ ਪਹਿਲਾਂ ਘਰ ਦੀ ਦੀਵਾਰਾਂ ਤੇ ਲੱਗੀਆਂ ਫੋਟੋਆਂ ਵੱਲ ਜ਼ਰੂਰ ਦੇਖਣਾ ਚਾਹੀਦਾ, ਕਿਹੜੀਆਂ ਟੰਗੀ ਬੈਠੇ ਆ, ਕੀ ਸੁਣਿਆ ਜਾ ਰਿਹਾ ਰੋਜ਼, ਕੀ ਖਿਆਲ ਅੰਦਰ ਹੁੰਦੇ ਪਏ ਆ। ਇਸੇ ਕਰਕੇ ਮੈਂ ਕਈ ਵਾਰੀ ਸੋਚਣਾ, ਗੁਰੂ ਅਰਜਨ ਦੇਵ ਦੇ ਬਚਪਨ ਦੀ ਗੱਲ ਕਰਦੇ ਆ, ਗੁਰੂ ਗ੍ਰੰਥ ਸਾਹਿਬ ਵਿੱਚ ਭੱਟ ਕਹਿੰਦੇ ਆ, ਅਸੀਂ ਉਦਣ ਕਿਹਾ ਕਿ ਗੁਰੂ ਅਰਜਨ ਦੇਵ ਆਪਣੇ ਜਨਮ ਤੋਂ ਹੀ ਬ੍ਰਹਮ ਗਿਆਨੀ ਨੇ।